ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਵਾਂਗੇ ਜੀ ਭੜਥਾ, ਤੇ ਉਹਦੇ ਵਾਸਤੇ ਆਪਾਂ ਇਹ ਬਤਾਊਂ ਲੈ ਲਏ ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀਗੇ। ਤੇ ਆਪਾਂ ਇਹ ਬਿਨਾਂ ਭੁੰਨਣ ਤੋਂ ਭੜਥਾ ਜਿਹੜਾ ਬਣਾਵਾਂਗੇ, ਕਿਉਂਕਿ ਬਤਾਊਂ ਆ ਜਿਹੜੇ ਭੁੰਨ ਕੇ ਬਣਾਉਣੇ ਪੈਂਦਾ ਭੜਥਾ। ਤੇ ਅੱਗੇ ਤਾਂ ਕਿਉਂਕਿ ਚੁੱਲ੍ਹਿਆਂ ਦੇ ਵਿੱਚ ਅੱਗ ਬਚਾਉਂਦੇ ਸੀ ਆਪਾਂ, ਅੱਗ ਤੇ ਭੁੰਨ ਲੈਂਦੇ ਸੀਗੇ। ਤੇ ਹੁਣ ਜਿਹੜਾ ਆਪਾਂ ਗੈਸ ਤੇ ਭੁੰਨ ਲੈਂਦੇ ਹਾਂ, ਗੈਸ ਦੀ ਅੱਗ ਆ ਜਿਹੜੀ ਸਿਹਤ ਵਾਸਤੇ ਤੁਹਾਨੂੰ ਪਤਾ ਬਹੁਤ ਮਾੜੀ ਹੈ। ਤੇ ਸਿੱਧੀ ਡਾਇਰੈਕਟ ਕੋਈ ਵੀ ਚੀਜ਼ ਆ ਗੈਸ ਦੇ ਉੱਪਰ ਆਪਾਂ ਨੂੰ ਨਹੀਂ ਪਕਾਉਣੀ ਚਾਹੀਦੀ। ਕਈ ਭੈਣਾਂ ਰੋਟੀ ਵੀ ਪਕਾ ਲੈਂਦੀਆਂ ਗੈਸ ਦੇ ਉੱਪਰ ਰਾੜ ਲੈਂਦੀਆਂ ਡਾਇਰੈਕਟ, ਤੇ ਉਹ ਆਪਾਂ ਨੂੰ ਨਹੀਂ ਰਾੜਨੀ ਚਾਹੀਦੀ ਇਸ ਤਰ੍ਹਾਂ ਦੇ। ਬਤਾਊਂ ਵਗੈਰਾ ਵੀ ਆਪਾਂ ਨੂੰ ਨਹੀਂ ਭੁੰਨਣੇ ਚਾਹੀਦੇ, ਕਿਉਂਕਿ ਇਹ ਗੈਸ ਕੀ ਪਤਾ ਕਾਹਦੀ ਹੁੰਦੀ ਹੈ ਨਾ, ਕਿੰਨੀ ਗੰਦੀ ਮੁਸ਼ਕ ਆਉਂਦੀ ਹੁੰਦੀ ਹੈ ਇਹਦੇ ਵਿੱਚੋਂ ਖੁੱਲ੍ਹ ਜੇ ਕਦੇ ਤਾਂ ਆਪਾਂ ਨੂੰ ਇਸ ਤਰ੍ਹਾਂ ਡਾਇਰੈਕਟ ਨਹੀਂ ਉੱਪਰ ਚੀਜ਼ ਰੱਖਣੀ ਚਾਹੀਦੀ, ਪਕਾਉਣੀ ਚਾਹੀਦੀ। ਤੇ ਇਹ ਆਪਾਂ ਝੰਜਟ ਆ ਜਿਹੜਾ ਖਤਮ ਕਰਾਂਗੇ ਅੱਜ। ਤੇ ਇਹ ਆਪਾਂ ਬਤਾਊਂ ਆ ਜਿਹੜੇ ਮੋਟੇ-ਮੋਟੇ ਕੱਟ ਲਏ ਆ, ਤੇ ਇਹ ਹਰੀਆਂ ਲਾਲ ਮਿਰਚਾਂ ਲਈਆਂ ਤਿੰਨ ਚਾਰ, ਆਪਾਂ ਸਬਜ਼ੀ ਦੇ ਹਿਸਾਬ ਨਾਲ ਕੁਛ ਲਾਲ ਮਿਰਚਾਂ ਪੀਸੀਆਂ ਹੋਈਆਂ ਪਾ ਲਾਂਗੇ। ਤੇ ਥੋੜ੍ਹਾ ਜਿਹਾ ਲਸਣ ਲਿਆ ਆਪਾਂ, ਲਸਣ ਵੀ ਭੜਥੇ ਦੇ ਵਿੱਚ ਆ ਜਿਹੜਾ ਜ਼ਰੂਰੀ ਪਾ ਲਿਓ ਤੁਸੀਂ, ਫਿਰ ਟੇਸਟ ਆ ਜਿਹੜਾ ਵਧੀਆ ਹੁੰਦਾ ਭੜਥੇ ਦਾ। ਤੇ ਦੋ ਆਪਾਂ ਟਮਾਟਰ ਲਏ ਆ ਜੀ, ਇਹ ਕੁਛ ਥੋੜ੍ਹੀ ਜਿਹੀ ਬੈਂਗਣੀ ਘਰੇ ਲੱਗੀ ਸੀ, ਮੈਂ ਵੀ ਤੋੜ ਲਈ ਸੀ, ਨਾਲ ਪਾਈ ਆ, ਮੈਂ ਕਿਹਾ ਚਲੋ ਇਹ ਵੀ ਵਿੱਚ ਤੜਕੀ ਲਊਗੀ ਫਿਰ, ਕਿਉਂਕਿ ਥੋੜ੍ਹੀ ਹੁੰਦੀ ਹੈ ਤੇ ਦੋ ਬੂਟੇ ਆ ਤੇ ਫਿਰ ਬਾਅਦ ਚ ਕੰਮ ਨਹੀਂ ਆਉਂਦੀ, ਵੇਸਟ ਜਾਂਦੀ ਹੈ। ਹੁਣ ਮੈਂ ਕਿਹਾ ਚਲੋ ਵਿੱਚ ਹੀ ਲੱਗ ਜੂਗੀ ਇਹ ਵੀ। ਤੇ ਹੁਣ ਆਪਾਂ ਇਹ ਦੋ ਪਿਆਜ਼ ਆ ਜਿਹੜੇ ਕੱਟ ਲਏ ਆ ਤੜਕਾ ਲਾਉਣ ਵਾਸਤੇ ਬਾਅਦ ਚ, ਕਿਉਂਕਿ ਪੈਨ ਗਰਮ ਹੋਊਗਾ ਤੇ ਫਿਰ ਨਾਲ ਹੀ ਆਪਾਂ ਤੜਕਾ ਜਿਹੜਾ ਲਾ ਦਿਆਂਗੇ। ਤੇ ਹੁਣ ਇੱਧਰ ਆਪਣਾ ਪੈਨ ਰੱਖਿਆ ਹੋਇਆ ਜੀ, ਤੇਲ ਗਰਮ ਹੋ ਚੁੱਕਿਆ। ਤੇ ਹੁਣ ਆਪਾਂ ਇਹ ਸਬਜ਼ੀਆਂ ਜਿਹੜੀਆਂ ਕੱਟੀਆਂ ਤੇ ਇਹਦੇ ਵਿੱਚ ਪਾ ਕੇ ਫਰਾਈ ਕਰ ਲੈਣੀਆਂ। ਦੇਖੋ ਇਸ ਤਰ੍ਹਾਂ ਜਿੱਡਾ ਕੁ ਤੁਹਾਡਾ ਪੈਨ ਚਾਹੇ ਕੜਾਹੀ ਹੋਈ ਉਨੀ ਕੁ ਤੁਸੀਂ ਸਬਜ਼ੀ ਪਾ ਲਿਓ। ਤੇ ਮੈਂ ਬਸ ਦੋ ਵਾਰੀ 'ਚ ਫਰਾਈ ਕਰ ਦੂੰਗੀ, ਕਿਉਂਕਿ ਪੈਨ ਮੇਰੀ ਥੋੜ੍ਹੀ ਛੋਟੀ ਹੈ, ਸਬਜ਼ੀ ਜ਼ਿਆਦਾ। ਤੇ ਬਾਕੀ ਤੁਸੀਂ ਪੈਨ ਦੇ ਹਿਸਾਬ ਨਾਲ ਇੱਕ ਵਾਰੀ 'ਚ ਵੀ ਫਰਾਈ ਕਰ ਸਕਦੇ ਹੋ ਨਾ। ਤੇ ਵਿੱਚ ਹੀ ਲਸਣ, ਹਰੀ ਮਿਰਚ, ਸਾਰਾ ਜਿੰਨੀ ਵੀ ਸਬਜ਼ੀ ਆਪਾਂ ਕੱਟੀ ਹੈ ਸਾਰੀ ਫਰਾਈ ਕਰਨੀ ਹੈ, ਭੁੰਨਣੀ ਕੋਈ ਨਹੀਂ ਹੈਗੀ। ਤੇ ਫਰਾਈ ਕਰਕੇ ਉੱਪਰੋਂ ਆਪਾਂ ਛਿਲਕੇ ਲਾ ਦੇਣੇ ਆ, ਬਹੁਤ ਹੀ ਆਸਾਨੀ ਨਾਲ ਲਹਿ ਜਾਂਦੇ ਆ। ਦੇਖੋ ਇਸ ਤਰ੍ਹਾਂ ਫੜ ਕੇ ਛਿਲਕੇ ਜਿਵੇਂ ਆਪਾਂ ਬਤਾਊਂ ਭੁੰਨ ਕੇ ਛਿਲਕੇ ਲਾਉਂਦੇ ਆ, ਉੱਦਾਂ ਹੀ ਲਾ ਦੇਣੇ ਆ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਚੰਗੀ ਲੱਗੀ ਲਾਇਕ ਸ਼ੇਅਰ ਕਰਨੀ ਨਾ ਭੁੱਲਿਓ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜਿਹੜੇ ਚੈਨਲ ਤੇ ਨਵੇਂ ਹੋਏ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਕੋਈ ਵੀ ਤੁਹਾਡੇ ਤੱਕ ਪਹੁੰਚ ਸਕੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ ਤਾਂ। ਤੇ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੁੰਦਾ ਜੀ। ਕਮੈਂਟ ਆ ਜਿਹੜਾ ਤੁਸੀਂ YouTube ਤੇ ਜਾ ਕੇ ਕਰਿਆ ਕਰੋ ਜੀ, WhatsApp ਤੇ ਨਾ ਕਰਿਆ ਕਰੋ। ਕਈ ਵਾਰ ਕਿਸੇ ਕੋਲ ਨੰਬਰ ਹੁੰਦਾ, WhatsApp ਤੇ ਕਰ ਦਿੰਦੇ ਆ ਮੈਸੇਜ ਕਮੈਂਟ, ਤੇ ਉਹਦੇ ਤੇ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ। ਤੇ ਕਮੈਂਟ ਆ ਜਿਹੜਾ ਤੁਸੀਂ ਪਲੀਜ਼ YouTube ਤੇ ਕਰਿਆ ਕਰੋ,
ਕਿਉਂਕਿ ਸਰਦੀ ਦੇ ਵਿੱਚ ਤਾਂ ਆਪਾਂ ਅੱਗ ਮਚਾਉਂਦੇ ਹਾਂ ਹੈ ਨਾ ਚੁੱਲ੍ਹਿਆਂ ਦੇ ਵਿੱਚ, ਚਲੋ ਸੇਕਣ ਨੂੰ ਵੀ ਮਚਾ ਲਈਦੀ ਆ, ਉਦੋਂ ਤਾਂ ਨਹੀਂ ਏਡਾ ਉਹ ਹੁੰਦਾ, ਉਦੋਂ ਤਾਂ ਆਪਾਂ ਭੁੰਨ ਵੀ ਲਈਦੇ ਆ ਬਤਾਊਂ ਵਗੈਰਾ। ਅਤੇ ਗਰਮੀ ਦੇ ਵਿੱਚ ਮੈਂ ਤਾਂ ਨਹੀਂ ਕਦੇ ਚੁੱਲ੍ਹੇ ਦੇ ਵਿੱਚ ਅੱਗ ਮਚਾਈ, ਅਤੇ ਫਿਰ ਮੈਨੂੰ ਦਿੱਕਤ ਹੋ ਜਾਂਦੀ ਹੈ ਇਹ ਭੁੰਨਣ ਦੀ। ਅਤੇ ਮੈਂ ਫਿਰ ਹੁਣ ਇਸ ਤਰ੍ਹਾਂ ਇਹਨੂੰ ਫਰਾਈ ਕਰਕੇ ਬਣਾਇਆ ਕਰੂੰਗੀ, ਬਿਲਕੁਲ ਉੱਦਾਂ ਹੀ ਬਣਦੇ, ਉਦੋਂ ਵੀ ਜ਼ਿਆਦਾ ਟੇਸਟੀ ਬਣਦੇ ਆ ਜੀ ਭੁੰਨਣ ਨਾਲੋਂ ਵੀ।
ਅਤੇ ਤੁਸੀਂ ਟਰਾਈ ਜ਼ਰੂਰ ਕਰ ਲਿਓ ਇੱਕ ਵਾਰ। ਅਤੇ ਹੁਣ ਆਪਾਂ ਇਹ ਤੜਕਾ ਜਿਹੜਾ ਭੁੰਨ ਲਿਆ ਸੀਗਾ ਪਿਆਜ਼ ਪਾ ਕੇ, ਅਤੇ ਮਿਰਚ ਮਸਾਲੇ ਜਿਹੜੇ ਆਪਣੀ ਲੂਣਦਾਨੀ ਦੇ ਵਿੱਚ ਆਮ ਹੀ ਰੋਜ਼ ਪਾਉਂਦੇ ਹਾਂ, ਉਹੀ ਪਾਏ ਆਪਾਂ ਸਵਾਦ ਦੇ ਹਿਸਾਬ ਨਾਲ। ਅਤੇ ਅੱਧਾ ਕੁ ਚਮਚਾ ਗਰਮ ਮਸਾਲੇ ਦਾ ਪਾ ਲਿਓ ਤੁਸੀਂ ਹੋਇਆ ਤਾਂ, ਅਤੇ ਨਹੀਂ ਇੱਦਾਂ ਵੀ ਬਣ ਜਾਣਾ ਵਧੀਆ। ਦੇਖੋ ਜੀ ਕਿੰਨਾ ਸੋਹਣਾ ਕਲਰ ਆਇਆ ਆਪਣੇ ਭੜਥੇ ਦਾ, ਤੇਲ ਆ ਜਿਹੜਾ ਬਿਲਕੁਲ ਛੱਡ ਦਿੱਤਾ ਇਹਨੇ ਅਤੇ ਬਣ ਕੇ ਤਿਆਰ ਆ ਬਿਲਕੁਲ। ਦੇਖੋ ਕਿੰਨਾ ਵਧੀਆ ਬਣਿਆ। ਅਤੇ ਉੱਪਰ ਦੀ ਆਪਾਂ ਹੁਣ ਥੋੜ੍ਹਾ ਜਿਹਾ ਕੜ੍ਹੀ ਪੱਤਾ ਕੱਟ ਕੇ ਪਾ ਦਿੱਤਾ। ਸੀਜ਼ਨ ਦੇ ਹਿਸਾਬ ਨਾਲ ਤੁਸੀਂ ਕੋਈ ਵੀ ਪਾ ਸਕਦੇ ਹੋ, ਹਰਾ ਧਨੀਆ, ਮੇਥੇ, ਮੇਥੀ, ਜੋ ਵੀ ਤੁਸੀਂ ਪਸੰਦ ਕਰਦੇ ਹੋ। ਅਤੇ ਇੱਧਰ ਆਪਾਂ ਰੋਟੀ ਵੀ ਤਿਆਰ ਕਰ ਲਈ ਹੈ ਜੀ, ਸਵੇਰ ਦੇ ਟਾਈਮ ਬਣਾਇਆ ਸੀ ਆਪਾਂ ਭੜਥਾ। ਅਤੇ ਹੁਣ ਆਪਾਂ ਪਲੇਟ।